ਨਮਸਕਾਰ ਜੀ, welcome Samana Today news. Samana ਦੇ ਅਮਾਮਗੜ੍ਹ ਮਹੱਲੇ ਵਿੱਚ ਸੁੰਦਰ ਲਾਲ ਜੋ ਬਾਗ ਦੀ ਖੇਤੀ ਕਰਦਾ ਹੈ, ਉਸ ਦੇ ਦੋਹਤੇ ਦਾ ਵਿਆਹ ਗੁਲਾੜ ਪਿੰਡ ਦੇ ਵਿੱਚ ਸੀ, ਜਿੱਥੇ ਸਾਰਾ ਪਰਿਵਾਰ ਵਿਆਹ ਦੇ ਵਿੱਚ ਗਿਆ ਸੀ। ਅੱਜ ਜਦੋਂ ਆ ਕੇ ਘਰ ਜਿੰਦੇ ਖੋਲ੍ਹੇ ਤਾਂ ਸਾਰੇ ਕਮਰਿਆਂ ਵਿੱਚ ਅਲਮਾਰੀਆਂ, ਪੇਟੀਆਂ ਖੁੱਲ੍ਹੀਆਂ ਪਈਆਂ ਸਨ। ਦੇਖ ਕੇ ਪਰਿਵਾਰ ਹੱਕਾ ਬੱਕਾ ਰਹਿ ਗਿਆ। ਘਰ ਦੇ ਵਿੱਚ ਕੋਈ ਨਹੀਂ ਸੀ, ਜਿਸ ਦਾ ਫਾਇਦਾ ਚੋਰਾਂ ਵੱਲੋਂ ਚੱਕਿਆ ਗਿਆ। ਇਸ ਚੋਰੀ ਦੀ ਵਾਰਦਾਤ ਦੇ ਵਿੱਚ ਲੱਗਦਾ ਹੈ ਕਿ ਜਿਸ ਤਰ੍ਹਾਂ ਬਿਸਤਰੇ ਸਿਰਹਾਣੇ ਫਰੋਲ ਕੇ ਉਸ ਦੇ ਵਿੱਚੋਂ ਰੱਖੇ ਸੋਨੇ ਦੇ ਗਹਿਣੇ ਚੋਰੀ ਕੀਤੇ ਗਏ ਹਨ, ਉਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੋ ਸਕੀ। ਜੇ ਪੁਲਿਸ ਹਰ ਪੱਖੇ ਹਰ ਐਂਗਲ ਵਿੱਚੋਂ ਚੋਰੀ ਦੀ ਵਾਰਦਾਤ ਦੀ ਚੈਕਿੰਗ ਕਰ ਰਿਹਾ ਹੈ। ਸੁੰਦਰ ਲਾਲ ਅਤੇ ਉਸਦੇ ਜਮਾਈ ਹੰਸਰਾਜ ਨੇ ਦੱਸਿਆ ਕਿ ਅਸੀਂ ਬਾਗਾਂ ਦੀ ਖੇਤੀ ਕਰਦੇ ਹਾਂ। ਸੰਗਰੂਰ ਜ਼ਿਲ੍ਹਾ ਚੰਨੋ, ਸਿਰਸਾ, ਫਤਿਹਾਬਾਦ ਦੇ ਨਜ਼ਦੀਕ ਬਾਗ ਅਸੀਂ ਠੇਕੇ ਤੇ ਲਏ ਹਨ। ਆੜ੍ਹਤੀਏ ਤੋਂ ਪੈਸੇ ਲੈ ਕੇ ਘਰ ਵਿੱਚ ਰੱਖੇ ਗਏ। ਦੋਹਤੇ ਦੇ ਵਿਆਹ ਤੋਂ ਬਾਅਦ ਅਸੀਂ ਜਾ ਕੇ ਬਾਗ ਦੇ ਮਾਲਕ ਨੂੰ ਪੈਸੇ ਜਮ੍ਹਾਂ ਕਰਾ ਦੇਵਾਂਗੇ, ਲੇਕਿਨ ਇਸ ਚੋਰੀ ਦੀ ਵਾਰਦਾਤ ਨੇ ਉਹਨਾਂ ਦਾ ਸਭ ਕੁਝ ਖਤਮ ਕਰ ਦਿੱਤਾ। ਉਹਨਾਂ ਨੇ ਪੁਲਿਸ ਤੋਂ ਜਲਦੀ ਹੀ ਕਥਿਤ ਚੋਰਾਂ ਨੂੰ ਕਾਬੂ ਕਰਨ ਦੀ ਅਪੀਲ ਕੀਤੀ। ਇਸ ਘਰ ਦੇ ਵਿੱਚ ਦੋ ਭਰਾਵਾਂ ਦਾ ਪਰਿਵਾਰ ਰਹਿੰਦਾ ਸੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸੰਦੀਪ ਬਣਾ ਲਾ ਮੇਰੇ ਵਾਲੇ ਤੋਂ।
ਇਹਨਾਂ ਨੇ ਆ ਕੇ ਸਾਰਾ ਕੁਝ ਖਿਲ ਰਿਹਾ ਪਿਆ ਹੈ।
ਨਾ ਫੇਰ ਕਿੱਥੇ ਜਾਣਾ ਸੀ? ਮੈਂ ਤਾਂ ਫੇਰ ਵਾਪਸ ਚਲਿਆ ਗਿਆ ਨਾ ਦੋ।
ਤਿੰਨ ਦਾ ਵਾਕਿਆ ਹੈ।
ਇਹ ਤਿੰਨ ਦਾ
ਤਿੰਨ ਰਾਤ ਦਾ।
ਕੱਲ ਦਾ ਲਾਓ ਸਮਝੋ।
ਠੀਕ ਹੈ ਜੀ, ਬਸ ਹੋਰ ਕਿਆ, ਇੱਕ ਅੱਧੇ ਬੰਦੇ ਦਾ ਕੰਮ ਹੈ ਨਹੀਂ ਬਾਊ ਜੀ। ਇੱਕ ਤਾਂ ਬੰਦਾ ਦਾ ਮਤਲਬ ਨਾ ਇਹਨਾਂ ਅਲਮਾਰੀਆਂ ਤੋੜ ਸਕਦਾ ਤਾਂ ਨਾ।
ਪੁਲਸੀਆਂ ਨੂੰ ਪਤਾ ਹੀ, ਸਰਾਣਿਆਂ ਦੇ ਵਿੱਚ ਸਮਾਨ ਰੱਖਿਆ ਸੀ, ਉਹਦੇ ਵਿੱਚ ਵੀ ਕੱਢ ਕੇ ਲੈ ਗਏ। ਜਿਵੇਂ ਆਪਾਂ ਟੂਮਾ ਵਗੈਰਾ ਲੁਕੋ ਕੇ ਰੱਖਦੇ ਆ, ਉਹ ਚੋਂ ਵੀ ਕੱਢ ਕੇ ਲੈ ਗਏ ਸਰਾਣਿਆਂ ਚੋਂ।
ਹਾਂ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਲ ਕੁਮਾਰ ਹੈ।
ਤੁਸੀਂ ਕਿੱਥੇ ਰਹਿੰਦੇ ਹੋ?
ਵਿਲੇਜ ਗੁਲਾੜੀ ਹੈ। ਮੇਰੇ ਵੱਡੇ ਭਾਈ ਦਾ ਵਿਆਹ ਸੀ।
ਹਾਂ, ਤੇ ਕੀ ਕੰਮ ਕਰਦੇ ਇਹ ਪਰਿਵਾਰ ਜਿਹੜਾ?
ਇਹ ਪਰਿਵਾਰ ਬਾਗਾਂ ਦਾ ਕੰਮ ਕਰਦਾ। ਮੈਂ ਇਹਨਾਂ ਕੋਲ ਗੱਡੀ ਚਲਾਉਂਦਾ, ਮੇਰੇ ਕੋਲ ਖੁਦ ਦੀ ਗੱਡੀ ਹੈ, ਪਿਕਅਪ ਬਲੈਰੋ।
ਕਿੱਥੇ ਕਿੱਥੇ ਮਾਲ ਲੈ ਕੇ ਜਾਂਦੇ ਹੋ ਬਾਗਾਂ ਤੋਂ ਤੁਸੀਂ?
ਇਹ ਲਗਭਗ ਆਪਣੇ ਪੰਜਾਬ ਦੀ ਹਰੇਕ ਮੰਡੀ, ਚੰਡੀਗੜ੍ਹ ਮੰਡੀ ਹੋ ਗਈ, ਇਹ ਸਾਰੀਆਂ ਮੰਡੀਆਂ ਕਰਾਉਂਦੇ ਹਾਂ ਅਸੀਂ।
ਹੂੰ ਤਾਂ ਪੇਮੈਂਟਾਂ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਆ?
ਪੇਮੈਂਟ ਜਿਵੇਂ ਆਪਾਂ ਕਿੰਨੂ ਇਹਨਾਂ ਦੀ ਜਾਂਦੀ ਹੈ, ਹੁਣ ਕਿੰਨੂ ਦਾ ਸੀਜ਼ਨ ਚੱਲ ਰਿਹਾ, ਕਿੰਨੂ ਵੇਚ ਕੇ ਅਸੀਂ ਜਿੰਨੀ ਵੀ ਪੇਮੈਂਟ ਹੁੰਦੀ ਹੈ ਸਾਰੀ ਕੈਸ਼ ਆਉਂਦੀ ਹੈ ਸਾਨੂੰ। ਜਿਵੇਂ ਆੜ੍ਹਤੀ ਹੋ ਗਏ, ਸਾਰੀ ਕੈਸ਼ ਦਿੰਦੇ ਆ। ਯਾਨੀ ਕਿ ਗੱਡੀ ਦਾ ਸੱਤਰ ਅੱਸੀ ਹਜ਼ਾਰ ਰੁਪਇਆ ਬਣਦਾ ਹੈ ਇੱਕ ਗੇੜੇ ਦਾ।
ਇੱਕ
ਟੋਟਲ ਸਾਰੀ ਕੈਸ਼ ਪੇਮੈਂਟ ਹੁੰਦੀ ਹੈ ਸਾਡੇ ਕੋਲ, ਸਾਰੀ ਇਕੱਠੀ ਕਰਕੇ ਰੱਖੀ ਹੁੰਦੀ ਹੈ।
ਹੂੰ ਤੇ ਇਸ ਪਰਿਵਾਰ ਨੇ ਸਾਰਾ ਪੈਸਾ ਘਰੇ ਰੱਖਿਆ ਹੋਇਆ ਸੀ?
ਹਾਂਜੀ, ਸਾਰਾ ਪੈਸਾ ਘਰੇ ਰੱਖਿਆ ਹੋਇਆ ਸੀ।
ਅਸੀਂ ਪੈਸਾ ਇਕੱਠਾ ਕਰਕੇ ਪੰਜ ਚਾਰ ਪੰਜ ਲੱਖ ਰੁਪਏ ਹੀ ਜਿਹੜਾ ਅਸੀਂ ਬਾਗ 'ਚ ਭਰਨਾ ਸੀ, ਸਰਸੇ ਬਾਗ ਲਿਆ ਰੱਖਿਆ ਹੈ। ਅਸੀਂ ਜਾਣਾ ਸੀ ਕੱਲ੍ਹ ਨੂੰ ਅਤੇ ਉਹ ਪੈਸਾ ਭਰਨਾ ਸੀ ਅਤੇ ਅੱਜ ਇਹ ਹਾਦਸਾ ਹੋ ਗਿਆ ਇਹਨਾਂ ਦਾ ਜੀ।
ਹੂੰ ਤੁਹਾਡੇ ਕੀ ਲੱਗਦੇ ਹੈ?
ਨਹੀਂ, ਆਪਣੇ ਸਹੁਰਾ ਪਰਿਵਾਰ ਹੈ।
ਥੋੜ੍ਹਾ ਸਾਰੇ ਪਰਿਵਾਰ ਹੈ।
ਆਪਣੇ ਬੇਟੇ ਦੇ ਵਿਆਹ ਤੇ ਗਏ ਸੀ ਇਹ ਸਾਰੇ।
ਸਾਰੇ ਵਿਆਹ 'ਤੇ ਗਏ ਸੀ ਉੱਥੇ,
ਹਾਂ ਹਾਂ ਜੀ, ਹਾਂਜੀ।
ਇਹਦਾ ਵਿਆਹ, ਇਹਦੇ ਮੁੰਡੇ ਦਾ ਵਿਆਹ ਸੀ ਜੀ।
ਤੇ ਤੁਹਾਡੇ ਬੱਚੇ ਦਾ ਵਿਆਹ ਥਾ ਉੱਥੇ।
ਹਾਂ, ਆਪਣੇ ਬੱਚੇ ਦਾ ਵਿਆਹ ਸੀ, ਬੇਟੇ ਦਾ ਵਿਆਹ ਸੀ।
ਤੇ ਕਿੰਨਾ ਕੁ ਨੁਕਸਾਨ ਹੈ, ਕਿਸ ਤਰ੍ਹਾਂ ਤੁਸੀਂ ਦੇਖਿਆ ਅੱਜ?
ਨੁਕਸਾਨ ਪਤਾ ਕੀ, ਬਹੁਤ ਜ਼ਿਆਦਾ ਹੋ ਰਿਹਾ ਜੀ। ਮਤਲਬ ਟੂਮਾ ਟਾਮਾ ਵੀ ਲੈ ਗਏ ਛੇ ਸੱਤ ਤੋਲੇ ਜਿਵੇਂ ਲਾ ਲੈ, ਜਿਵੇਂ ਮੈਨੂੰ ਦੱਸ ਰਹੇ ਨੇ, ਤੂੰ ਚੁੱਪ ਕਰ।
ਹੂੰ
ਪੰਜ ਛੇ ਲੱਖ ਵੀ ਪਿਆ ਸੀ ਇਹਨਾਂ ਦਾ ਇਹਦੇ 'ਚੋਂ, ਜਿਵੇਂ ਕੁੜੀਆਂ ਨੂੰ ਪਤਾ ਨਹੀਂ ਹੈਗਾ, ਜਿਵੇਂ ਬੰਦਿਆਂ ਦਾ ਵੀ ਪਿਆ।
ਨਗਦ ਰਾਸ਼ੀ ਕਿੰਨੀ ਲੈ ਗਏ ਹੈ?
ਨਗਦ ਪੰਜ ਲੱਖ ਦੇ ਕਰੀਬ ਜਾ ਰਹੀ ਹੈ ਰਾਸ਼ੀ।
ਪੰਜ ਲੱਖ ਦੇ ਕਰੀਬ ਹੈ।
ਹਾਂ ਹਾਂ।
ਕੋਈ ਬੈਂਕ ਤੋਂ ਕਢਾਏ ਸੀ, ਕਿਸ ਤਰ੍ਹਾਂ ਸੀ? ਇੱਕ ਮਿੰਟ
ਨਹੀਂ, ਬਾ ਇਹ ਆਪਣਾ ਬਾਗਾਂ ਦਾ ਕੰਮ ਹੈ।
ਅਸੀਂ ਜੀ
ਹੈ ਜੀ।
ਬਾਗਾਂ ਦਾ ਕੰਮ ਹੈ, ਆੜ੍ਹਤੀਆਂ ਤੋਂ ਚੱਕ ਕੇ ਲਿਆਏ ਨੇ ਵੀ ਬਾਗ ਲੈਣੇ ਸੀ ਇਹਨਾਂ ਨੇ।
ਬਾਗਾਂ ਦਾ ਕੰਮ ਕਰਦੇ ਆ ਬਾਊ ਜੀ।
ਅੱਛਾ, ਬਾਗ ਲੈਂਦੇ ਹੈ,
ਹਾਂ, ਬਾਗ ਲੈਂਦੇ ਨੇ।
ਇੱਥੇ ਕੋਈ ਪਰਚਾ ਲਿਆਂਦਾ ਰੱਖ ਦਿੰਦੇ।
ਬਾਗਾਂ ਦਾ ਕੰਮ, ਬਾਗਾਂ ਦਾ ਕੰਮ ਕਰਦੇ ਹੋ ਤਾਂ ਆੜ੍ਹਤੀ ਵਗੈਰਾ ਚੱਕੇ ਸੀ।
ਹਾਂ, ਬਾਗਾਂ ਦਾ ਕੰਮ। ਹਾਂ ਹਾਂ, ਮੈਂ ਚੱਕ ਕੇ ਲਿਆਏ।
ਹਾਂ ਹਾਂ ਜੀ, ਹਾਂ।
ਹੁਣ ਬਾਗ ਕਿੱਥੇ ਲੈ ਰੱਖੇ ਇਸ ਟਾਈਮ?
ਬਸ ਬਾਗ ਸਾਡੇ ਕੋਲ ਇੱਥੇ ਇੱਕ ਚੰਨੋ ਲਿਆ ਹੋਇਆ ਹੈ,
ਚੰਨੋ ਵੀ ਲਿਆ ਹੋਇਆ।
ਚੰਨੋ ਔਰ
ਇੱਕ ਸਰਸੇ ਲਿਆ ਹੋਇਆ।
ਸਰਸੇ ਸਰਸੇ ਕਨੀ ਵੀ ਹੈ ਇੱਥੇ।
ਪਰਿਵਾਰ ਹੈ ਕੀ ਹੈ ਪਰਿਵਾਰ?
ਇਹ ਸਾਨੂੰ ਜੇ ਹੁਣੇ ਇਸ ਪੰਜ ਸਾਢੇ ਕੁ ਪੰਜ ਛੇ ਸਾਢੇ ਕੁ ਛੇ ਵਜੇ ਥਾਣੇ ਗਏ ਨੇ ਵੀ ਇਹ ਪਰਿਵਾਰ ਕਿਤੇ ਐਤਵਾਰ ਦਾ ਆਪਣੀ ਰਿਸ਼ਤੇਦਾਰੀ ਗਲਾੜ ਦੇ ਵਿੱਚ ਵਿਆਹ ਗਿਆ ਹੋਇਆ ਸੀ। ਸੁੰਦਰ ਸਿੰਘ ਸੁੰਦਰ ਲਾਲ ਦਾ ਘਰ ਹੈ ਇਹ, ਅਤੇ ਇਹ ਸੁੰਦਰ ਲਾਲ ਸਾਰਾ ਪਰਿਵਾਰ ਚਲਾ ਗਿਆ, ਸੁੰਦਰ ਲਾਲ ਇੱਥੇ ਆਪਣੇ ਘਰ ਰਹਿ ਗਿਆ ਸੀ ਅਤੇ ਸੋਮਵਾਰ ਇਹ ਵੀ ਉੱਥੇ ਚਲਾ ਗਿਆ ਅਤੇ ਇਹ ਵੀ ਉੱਥੇ ਬਰਾਤ ਨੂੰ ਦੇ ਕੇ ਅੱਜ ਇਹ ਪੰਜ ਵਜੇ ਸਾਰਾ ਪਰਿਵਾਰ ਆਏ ਨੇ, ਘਰ 'ਚ ਕੋਈ ਹੈ ਨਹੀਂ ਸੀ। ਅਤੇ ਕੱਲ੍ਹ ਦਰਮਿਆਨੀ ਰਾਤ ਨੂੰ ਕੋਈ ਅਣਪਛਾਤੇ ਚੋ ਵੜ ਕੇ ਇੱਥੇ ਚੋਰਾਂ ਨੇ ਕੋਈ ਇਹਨਾਂ ਦੇ ਘਰੇ ਅੱਜ ਜਾਲੀ ਥਾਣੀ ਅੰਦਰ ਦਾਖਲ ਹੋ ਕੇ ਚੋਰੀ ਕਰਕੇ ਲੈ ਗਏ ਨੇ। ਇਹ ਕਹਿੰਦੇ ਵੀ ਸਾਡਾ ਤਕਰੀਬਨ ਢਾਈ ਕੁ ਲੱਖ ਦਾ ਨਗਦ ਕੈਸ਼ ਹੈ, ਛੇ ਤੋਲੇ ਸੋਨਾ ਹੈ।
ਇਹ ਤਾਂ ਪੰਜ ਛੇ ਲੱਖ ਰੁਪਏ ਦੱਸ ਰਹੇ ਹੈ ਤੇ ਸੋਨਾ ਸੱਤ ਅੱਠ ਤੋਲੇ ਸੋਨਾ ਹੈ।
ਢਾਈ ਲੱਖ ਰੁਪਇਆ ਨਾਲ ਸਾਨੂੰ ਦੱਸਿਆ, ਸਿਟੀ ਥਾਣੇ ਤਲਾਹ ਦੇਣ ਗਏ ਨੇ।
ਚਲੋ ਨਹੀਂ ਖੜੇ ਤੁਹਾਡੇ ਸਾਹਮਣੇ ਸੁੰਦਰ ਲਾਲ ਜੀ ਖੜੇ ਜੀ।
ਉਹ ਐ ਨਾ ਹੁਣ ਮੁੰਡਿਆਂ ਨੇ ਜਿਹੋ ਜਿਹਾ ਕੋਲ ਉਹਨੂੰ
ਮੇਰੇ ਤਾਂ ਜੋ
ਇਹ ਕਹਿ ਰਹੇ ਬੱਚਿਆਂ ਨੂੰ ਪਤਾ ਨਹੀਂ ਥਾ, ਪਰ ਮੰਨ ਲੈ ਮੇਰੇ ਬਾਗਾਂ ਦਾ ਕੰਮ ਹੈ, ਆੜਤ ਆੜਤੀਆਂ ਤੋਂ ਲੈ ਕੇ ਬਾਗ ਹੁਣ ਵਿਆਹ ਕੇ ਬਾਅਦ
ਪਤਾ ਵੀ ਕੀ ਹੈ ਜੀ।
ਸਾਨੂੰ ਜੋ ਇਹਨਾਂ ਤਲਾਹ ਦਿੱਤੀ ਸਿਟੀ ਥਾਣੇ ਜੋ ਲਿਖਾ ਕੇ ਇਹਨਾਂ ਨੇ ਢਾਈ ਲੱਖ ਕੈਸ਼ ਲਿਖਾਇਆ, ਛੇ ਤੋਲੇ ਸੋਨਾ ਲਿਖਾਇਆ।
ਹਾਂ ਠੀਕ ਹੈ। ਤੇ ਸਾਰੀ ਤਹਿਕੀਕਾਤ ਹੁਣ ਸੀਸੀਟੀਵੀ ਵਗੈਰਾ
ਅਸੀਂ ਮੌਕਾ 'ਤੇ ਆਏ ਹਾਂ, ਸਾਰੀ ਵੀਡੀਓਗ੍ਰਾਫੀ ਕਰੀ ਹੈ ਅਤੇ ਆਸ-ਪਾਸ ਦੇ ਅਸੀਂ ਹੁਣ ਦੇਖਦੇ ਹਾਂ, ਸੀ ਸੀ ਟੀ ਵੀ ਕੈਮਰੇ ਖਿਲਾਰਦੇ ਹਾਂ, ਕੋਈ ਜਿਹੜੇ ਕੋਈ ਸ਼ੱਕੀ ਪੁਰਸ਼ ਨੇ ਉਹਨਾਂ ਤੋਂ ਅਸੀਂ ਭਾਲ ਕਰਦੇ ਹਾਂ ਉਹਨਾਂ ਦੀ।
ਆਸ-ਪਾਸ ਸੀਸੀਟੀਵੀ। ਠੀਕ ਹੈ, thank you.